ਭਾਈ ਸਾਹਿਬ ਭਾਈ ਨੰਦ ਲਾਲ ਜੀ, ਉਹਨਾਂ ਦਾ ਅੱਜ ਦਾ ਜਿਹੜਾ ਦਿਨ, ਮੈਂ ਕਈ ਵਾਰੀ ਸ਼ੇਰ ਅਰਜ਼ ਕਰਨਾ ਆ, ਲੋਕਾਂ ਨੇ ਅੱਜ ਜਾਂ ਪਿਚਕਾਰੀਆਂ ਚਲਾਈਆਂ ਜਾਂ ਗੁਲਾਲ ਸੱਟਿਆ। ਗੁਰਮੁਖ ਗੁਰੂ ਪਿਆਰੀਆਂ, ਗੁਰੂ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਸੰਪਰਦਾਵਾਂ ਆਈਆਂ ਨੇ। ਇੱਥੇ ਸ਼ਸਤਰ ਵਿੱਦਿਆ ਅਭਿਆਸ ਨੁਮਾਇਸ਼ ਵਾਸਤੇ ਨਹੀਂ ਸੀ, ਇਹ ਆਉਣ ਵਾਲੇ ਸਮੇਂ ਦੀ ਤਿਆਰੀ ਸੀ। ਫਿਰ ਬੇਨਤੀ ਹੈ, ਇਹ ਮੇਲਾ ਨਹੀਂ ਸੀ ਕੇਵਲ, ਇਹ ਉਹ ਤਿਆਰੀ ਸੀ ਜਿਨਨੇ ਦਿੱਲੀ ਦੇ ਤਖਤ ਨੂੰ ਨੇਸਤੋ ਨਬੂਦ ਕਰਨਾ ਹੈ। ਫਿਰ ਬੇਨਤੀ ਸੁਣਿਓ, ਇਹ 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 ਉਹ ਤਿਆਰੀ ਸੀ। ਤੇ ਜਦੋਂ ਭਾਈ ਨੰਦ ਲਾਲ ਸਾਹਿਬ ਨੂੰ ਪੜ੍ਹਨੇ ਆ, ਉਹ ਕਹਿੰਦੇ ਨੇ ਹੋਲੀ ਵਾਲਾ ਦਿਨ, ਜ਼ਹਿ ਪਿਚਕਾਰੀਏ ਪੁਰਜ਼ਾਫਰਾਨੀ ਕਿ ਹਰ ਬੇਰੰਗ ਰਾ ਖੁਸ਼ ਰੰਗੋ ਬੂ ਕਰਤ। ਕਈ ਵਾਰੀ ਆਪਾਂ ਇਹਦੇ ਅਰਥ ਕੀਤੇ ਆ। ਕਹਿੰਦੇ ਵਾਹ, ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਵਿੱਚ ਪਕੜੀ ਕੋਈ ਪਿਚਕਾਰੀ ਹੈ ਕਿ ਜਿਹਦੇ ਵਿੱਚ ਜ਼ਾਫਰਾਨੀ ਰੰਗ ਭਰਿਆ, ਤੇ ਕਹਿੰਦੇ ਜਿਹਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਦੀ ਇਸ ਪਿਚਕਾਰੀ ਦੇ ਚਾਰ ਛਿੱਟੇ ਵੀ ਪੈ ਜਾਣ, ਉਹ ਬੇਰੰਗਿਆਂ ਨੂੰ ਰੰਗ ਦਿੰਦਾ ਹੈ। ਜਿਹਦੇ ਉੱਤੇ ਇਹਦੇ ਛਿੱਟੇ ਪੈ ਜਾਣ, ਉਹਦੇ ਅੰਦਰ ਨਾਮ ਦੀ ਸੁਗੰਧੀ ਆਉਣ ਲੱਗ ਪੈਂਦੀ ਹੈ। ਜੈ ਪਿਚਕਾਰੀਏ ਪੁਰਜ਼ਾਫਰਾਨੀ ਕਿ ਹਰ ਬੇਰੰਗ ਰਾ ਖੁਸ਼ ਰੰਗੋ ਬੂ ਕਰਦ। ਅਗਲਾ ਸ਼ੇਰ ਹੈ, ਗੁਲਾਲ ਆਫਸ਼ਾਨੀਏ ਅੱਜ ਦਸਤੇ ਮੁਬਾਰਕ। ਗੁਰੂ ਗੋਬਿੰਦ ਸਿੰਘ ਦੇ ਹੱਥ ਵਿੱਚ ਗੁਲਾਲ ਹੈ, ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥ ਦੀਆਂ ਉਂਗਲਾਂ ਖੋਲੀਆਂ, ਆਹ ਗੁਲਾਲ ਜਿਹੜਾ ਸੱਟਨੇ ਆ ਚਾਰ ਚਾਰ ਫੁੱਟ, ਪੰਜ ਫੁੱਟ, ਦਸ ਫੁੱਟ ਉੱਡੂਗਾ। ਕਹਿੰਦੇ ਲੋਕੋ, ਜਦੋਂ ਇਹਦੇ ਹੱਥ ਚੋਂ ਰਹਿਮਤ ਦਾ ਗੁਲਾਲ ਨਿਕਲਿਆ, ਉਹਨੇ ਜ਼ਮੀਨ ਤੋਂ ਲੈ ਕੇ ਅਸਮਾਨ ਸਭ ਕੋਈ ਰੰਗ ਕੇ ਰੱਖ ਦਿੱਤਾ। ਦੇਖੋ, ਗੁਲਾਲ ਆਫਸਾਨੀਏ ਅੱਜ ਦਸਤੇ ਮੁਬਾਰਕ, ਜ਼ਮੀਨੋਂ ਆਸਮਾਂ ਰਾ ਸੁਰਖਰੂ ਕਰ। ਰੰਗਾਂ ਦੀ ਹੋਲੀ ਤਾਂ ਪਹਿਲਾਂ ਵੀ ਸੀ ਜੀ, ਪਰ ਇੱਥੇ ਤਿਆਰੀ ਹੋ ਰਹੀ ਸੀ, ਦੀਨ ਦੀ ਖਾਤਰ ਖੂਨ ਦੀ ਹੋਲੀ ਵੀ ਖੇਡੀ ਜਾ ਸਕਦੀ ਹੈ। ਮੈਂ ਇੱਕ ਜ਼ਫਰਨਾਮੇ ਦਾ ਸ਼ੇਰ ਕਹਿ ਕੇ, ਕਿਉਂਕਿ ਹੋਲੇ ਮਹੱਲੇ ਬਾਰੇ ਕਹਿਣਾ ਸੀ ਤਾਂ ਦੇਖੋ, ਇੱਥੇ ਮੈਂ ਉਹਨੇ ਪੜਿਆ ਵੀ ਜ਼ਹਿ ਪਿਚਕਾਰੀਏ ਪੁਰਜ਼ਾਫਰਾਨੀ ਕੇ ਹਰ ਬੇਰੰਗ ਰਾ ਕੁਛ ਰੰਗੋ ਬੂ ਕਰ, ਗੁਲਾਲ ਆਪ ਸਾਨੀਆਂ ਅੱਜ ਦਸਤੇ ਮੁਬਾਰਕ, ਜ਼ਮੀਨੋਂ ਆਸਮਾਂ ਰਾ ਸੁਰਖਰੂ ਕਰ। ਜ਼ਮੀਨ ਸਾਰੀ ਰੰਗ ਦਿੱਤੀ ਗੁਰੂ ਗੋਬਿੰਦ ਸਿੰਘ ਜੀ ਨੇ। ਤੇ ਜ਼ਫਰਨਾਮੇ ਚ ਇੱਕ ਸ਼ੇਰ ਹੈ, ਬਸੇ ਬਾਰ ਬਾਰੀਦ ਤੀਰੋ ਤੁਫੰਗ, ਬਸੇ ਬਾਰ ਬਾਰੀਦ ਤੀਰੋ ਤੁਫੰਗ। ਬਸੇ ਬਾਰ ਬਰੀਦ ਦਾ ਅਰਥ ਹੈ ਕਿ ਜਿਵੇਂ ਬੱਦਲ ਵਰਸਦਾ ਔਰੰਗਜ਼ੇਬ, ਐਵੇਂ ਨਹੀਂ ਕਿ ਸਿੱਖ ਚੁੱਪ ਕਰਕੇ ਖਤਮ ਹੋ ਗਏ ਹੋਣ। ਜਿਵੇਂ ਬੱਦਲ ਵਰਸਦਾ ਹੈ, ਇਸੇ ਤਰ੍ਹਾਂ ਤੀਰਾਂ ਤੇ ਗੋਲੀਆਂ ਦੀ ਬਾਰਿਸ਼ ਹੋਈ। ਬਸੇ ਬਾਰ ਬਰੀਦ ਤੀਰੋ ਤੁਫੰਗ, ਗਮੀ ਜਮੀ ਗਸ਼ਤ ਹਮਚੂ ਗੁਲੇ ਲਾਲਾ ਰੰਗ, ਗੁਲੇ ਲਾਲਾ ਰੰਗ। ਜਿਵੇਂ ਹੋਲੀ ਦੇ ਨਾਲ ਸੱਚ ਇਹ ਵੇ ਜ਼ਮੀਨ ਲਾਲ ਰੱਤੀ ਹੋ ਜਾਂਦੀ ਏ, ਇਸ ਖਾਲਸੇ ਨੇ ਚਮਕੌਰ ਦੀ ਸਾਰੀ ਧਰਤੀ ਖੂਨ ਦੇ ਨਾਲ ਲਾਲ ਕਰ ਦਿੱਤੀ ਸੀ। ਮੈਂ ਆਪ ਨੂੰ ਬੇਨਤੀ ਕਰਾਂ ਜੀ, ਇਹ ਕੇਵਲ ਭਟਕਾਟ ਵਾਸਤੇ ਨਹੀਂ, ਹੋਲੇ ਮਹੱਲੇ ਦੀ ਬੜੀ ਵੱਡੀ, ਮੈਂ ਪਿਛਲੇ ਦਿਨ ਹੀ ਕਿਹਾ, ਫਰਵਰੀ ਦਾ ਮਹੀਨਾ ਗਿਆ ਨਾ, ਤਿੰਨ ਬੜੀਆਂ ਵੱਡੀਆਂ ਘਟਨਾਵਾਂ ਨੇ। ਵੱਡਾ ਘੱਲੂਘਾਰਾ, ਦਸ ਫਰਵਰੀ ਨੂੰ ਸ਼ਾਮ ਸਿੰਘ ਅਟਾਰੀ ਦੀ ਸ਼ਹਾਦਤ ਤੇ ਵੀਹ, ਇੱਕੀ, ਬਾਈ ਤੇ ਤੇਈ, ਚਾਰ ਦਿਨ ਨਨਕਾਣਾ ਸਾਹਿਬ ਦਾ ਸਾਕਾ। ਦੇਖੋ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸੁਲਤਾਨੇ ਉਲ ਕੌਮ, ਵੱਡੇ ਘੱਲੂਘਾਰੇ ਵਿੱਚ ਇਤਿਹਾਸ ਕਹਿੰਦਾ ਹੈ, ਸਰਦਾਰ ਜਦੋਂ ਤਲਵਾਰ ਚਲਾਉਂਦਾ ਸੀ, ਕਿਰਪਾਨ ਚਲਾਉਂਦਾ ਸੀ, ਉਹਦੀ ਕਿਰਪਾਨ ਨੂੰ ਖੂਨ ਨਹੀਂ ਸੀ ਲੱਗਦਾ। ਕਿਉਂ? ਉਹਦੇ ਜਿਸਮ ਵਿੱਚ ਇੰਨੀ ਕੁ ਤਾਕਤ ਸੀ, ਇੰਨੀ ਤੇਜ਼ੀ ਨਾਲ ਕਿਰਪਾਨ ਚਲਾਉਂਦੇ ਸਨ, ਦੁਸ਼ਮਣ ਨੂੰ ਚੀਰ ਕੇ ਅੱਖ ਝਮਕਣ ਵਿੱਚ ਸੱਟ ਦਿੰਦੇ ਸਨ, ਉਹਦੇ ਖੂਨ ਨਿਕਲਣ ਤੋਂ ਪਹਿਲਾਂ ਤਲਵਾਰ ਬਾਹਰ ਨਿਕਲ ਜਾਂਦੀ ਸੀ। ਇਹ ਹੋਲਾ ਮਹੱਲਾ ਐਵੇਂ ਨਹੀਂ। ਅਬਦਾਲੀ ਆਇਆ, ਕਵੀ ਸੱਜਣ ਬੈਠੇ ਆ, ਉਹਨੇ ਮਰਹੱਟਿਆਂ ਦੀ ਲੱਕ ਤੋੜ ਕੇ ਰੱਖ ਦਿੱਤਾ। ਮੈਂ ਤਾਂ ਕਿਹਾ ਵੀ ਹੋਲਾ ਮਹੱਲੇ ਦੇ ਅਰਥ ਕੇਵਲ ਇੱਕ ਸਾਲ ਨਹੀਂ, ਜਿਵੇਂ ਅੰਮ੍ਰਿਤ ਜੁਗੋ ਜੁਗ ਅਟਲ ਹੈ, ਜਿਵੇਂ ਸ਼ਬਦ ਜੁਗੋ ਜੁਗ ਅਟਲ ਹੈ, ਗੁਰੂ ਗੋਬਿੰਦ ਸਿੰਘ ਦਾ ਕੱਢਿਆ ਹੋਇਆ ਮਹੱਲਾ ਵੀ ਜੁਗੋ ਜੁਗ ਅਟਲ ਹੈ। ਇਹ ਕੋਈ ਅਰਥ ਰੱਖਦਾ ਹੈ। ਮੈਂ ਫਿਰ ਅਰਜ਼ ਕਰਾਂਗਾ, ਇਹਦੇ ਅਰਥ ਘੋੜਸਵਾਰੀ ਤਾਂ ਰਾਜਪੂਤ ਵੀ ਕਰਦੇ ਸਨ ਜੀ, ਮੁਗਲ ਨਹੀਂ ਸਨ ਤਿਆਰੀ ਕਰਦੇ, ਮਸ਼ਕਾਂ ਵੀ ਕਰਦੇ ਸਨ। ਕਿਹਦਾ ਸਾਲ ਬਾਅਦ ਇੰਨਾ ਇਕੱਠ ਹੁੰਦਾ ਹੈ? ਮੇਰੀ ਬੇਨਤੀ ਹੈ, ਜਿਹੜੇ ਲੜਨ ਆਏ ਆ, ਤਿਆਰੀ ਕਰਕੇ ਆਏ ਆ। ਘੋੜਸਵਾਰ ਉਹ ਸਨ, ਨੇਜ਼ਾਬਾਜੀ ਉਹ ਕਰਦੇ ਸਨ, ਤਲਵਾਰਾਂ ਉਹ ਚਲਾਉਂਦੇ ਸਨ, ਬੰਦੂਕਾਂ ਉਹ ਚਲਾਉਂਦੇ ਸਨ, ਮਸ਼ਕਾਂ ਸਾਰੇ ਕਰਦੇ ਸਨ, ਪਰ ਉਹਨਾਂ ਪਿੱਛੇ ਗੁਰੂ ਗੋਬਿੰਦ ਸਿੰਘ ਕੋਈ ਨਹੀਂ ਸੀ। ਇਸ ਪਿੱਛੇ ਗੁਰੂ ਗੋਬਿੰਦ ਸਿੰਘ ਹੈ। ਇਸ ਕਰਕੇ ਸਿੱਖ ਕਦੀ ਨਿਰਾਸ਼ ਨਹੀਂ ਹੁੰਦਾ। ਹੁਣ ਤੁਸੀਂ ਦੇਖੋ, ਇੰਨੀ ਕਮਾਲ ਦੀ ਕਿਰਪਾਨ ਚਲਾਉਂਦਾ ਆਹਲੂਵਾਲੀਆ ਸਰਦਾਰ, ਉਹਦੀ ਤਲਵਾਰ ਖੂਨ ਨਾਲ ਭਿੱਜਦੀ ਨਹੀਂ। ਉਹ ਕਦੀ ਸੰਜੋ ਪਾ ਕੇ ਨਹੀਂ ਸਨ ਲੜੇ। ਆਹਲੂਵਾਲੀਆ ਸੰਜੋ ਨਹੀਂ ਸੀ ਪਾਉਂਦਾ। ਅਗਲੀ ਗੱਲ, ਉਹਨੂੰ ਬਾਈ ਫੱਟ ਲੱਗੇ ਉਸ ਵੱਡੇ ਘੱਲੂਘਾਰੇ, ਜਿਸ ਨੂੰ ਸਾਰਾ ਕੱਪੜੇ ਉਹਦੇ ਖੂਨ ਨਾਲ ਨੁੱਚੜਦੇ ਪਏ ਸਨ। ਮੈਂ ਕਹਿੰਦਾ ਵਾਹ ਉਹ ਪੰਥ ਦੇ ਆਗੂਓ, ਤੁਹਾਡੇ ਕਰਕੇ ਤਾਂ ਹੀ ਖਲੋਤੇ ਖਾਂ। ਉੱਥੇ ਚੜ੍ਹਤ ਸਿੰਘ ਨੇ ਕਿਹਾ ਸੀ ਵੀ ਅਬਦਾਲੀ ਹੱਲਾ ਜ਼ੋਰ ਦਾ ਕਰ ਰਿਹਾ ਹੈ, ਆਪਣੀਆਂ ਮਿਸਲਾਂ ਵੰਡ ਲਈਏ। ਖੂਨ ਚ ਭਿੱਜੇ ਸਰਦਾਰ ਨੇ ਕਿਹਾ, ਨਾ, ਪਹਿਲਾਂ ਪੰਥ ਬਚਾਓ, ਜਥੇਬੰਦੀਆਂ ਆਪੇ ਬਣਦੀਆਂ ਰਹਿਣਗੀਆਂ। ਮਿਸਲ ਵੰਡ ਅਬ ਕਬੂ ਨਾ ਪਾਵੋ, ਖੜ ਮਿਲ ਤੁਰ ਖੜ ਪੰਥ ਬਚਾਓ। ਮੈਂ ਆਪ ਨੂੰ ਬੇਨਤੀ ਕਰਾਂ, ਸਰਦਾਰ ਚੜ੍ਹਤ ਸਿੰਘ, ਉਹਨਾਂ ਨੂੰ ਰਤਨ ਸਿੰਘ ਭੰਗੂ ਕਹਿੰਦਾ ਸੋਲਾਂ ਕਿ ਅਠਾਰਾਂ, ਉਹਨੂੰ ਸੋਲਾਂ ਅਠਾਰਾਂ ਫੱਟ ਲੱਗੇ। ਪੰਜ ਬੰਦੇ ਬੰਦੂਕ ਭਰਦੇ ਸਨ, ਚੜ੍ਹਤ ਸਿੰਘ ਇਕੱਲਾ ਚਲਾਉਂਦਾ ਸੀ। ਕੋਈ ਛੋਟੀ ਜਿਹੀ ਗੱਲ ਨਹੀਂ, ਪੰਜ ਥੱਕ ਜਾਂਦੇ ਸਨ, ਚੜ੍ਹਤ ਸਿੰਘ ਨਹੀਂ ਸੀ ਥੱਕਦਾ। ਮੈਂ ਸਿਰਫ ਇੱਕ ਬੇਨਤੀ ਹੈ ਜੀ, ਜੇ ਇੱਥੇ ਰੰਗ ਦੀ ਗੱਲ ਕੀਤੀ, ਉੱਥੇ ਅਣਖ ਲਈ, ਸੁਤੰਤਰਤਾ ਲਈ ਸਤਿਗੁਰੂ ਦੇ ਲਾਲਾਂ ਨੇ ਆਪਣੀ ਖੂਨ ਦੀ ਹੋਲੀ ਵੀ ਖੇਡੀ ਹੈ। ਇਹ ਤਵਾਰੀਖ ਚ ਕਿਤੇ ਨਹੀਂ ਮਿਲਦਾ।